ਸਵਾਗਤ ਹੈ ਦੋਸਤੋ ਤੁਹਾਡੇ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਫੇਸਬੁੱਕ ਤੇ ਪੇਜ ਹੈ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮਾਨਸਾ ਮੰਡੀ ਤੇ। ਦੂਸਰੇ ਸੂਏ ਦੀ ਇੱਕ ਬਹੁਤ ਸ਼ਾਨਦਾਰ ਝੋਟੀ ਦਿਖਾਉਂਦੇ ਆ ਤੁਹਾਨੂੰ। ਇੱਕ ਵਾਰ ਥਣ ਹਵਾਨਾ ਦੇਖ ਲਓ, ਫਿਰ ਤੋਰ ਕੇ ਵੀ ਦਿਖਾਵਾਂਗੇ ਤੇ ਬਾਈ ਜੀ ਤੋਂ ਝੋਟੀ ਦੀ ਪੂਰੀ ਡਿਟੇਲ ਵੀ ਪੁੱਛਦੇ ਹਾਂ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਬਾਈ?
ਮੇਰਾ ਨਾਮ ਅੰਗਰੇਜ਼ ਸਿੰਘ ਆ।
ਕਿਹੜੀ ਜਗ੍ਹਾ ਤੋਂ ਬਾਈ?
ਸੁਨਾਮ ਤੋਂ ਵੀਰੇ।
ਵਪਾਰ ਦਾ ਕੰਮ ਆ ਬਾਈ?
ਹਾਂਜੀ।
ਕਿੰਨਵੇਂ ਸੂਏ ਝੋਟੀ ਆ ਬਾਈ ਇਹ?
ਦੂਜੇ ਸੂਏ ਵੀਰੇ।
ਕਿੰਨੇ ਦਿਨ ਹੋ ਗਏ ਸੂਈ ਨੂੰ?
5 ਦਿਨ।
5 ਦਿਨ। ਬੋਲਾ ਕਿੰਨਾ ਤਿਆਰ ਆ ਹੁਣ?
ਹੁਣ 14 ਕਿੱਲੋ ਤਿਆਰ ਆ ਵੀਰੇ।
ਬੱਚਾ ਕੀ ਹੈ ਨਾਲ?
ਕੱਟੀ ਆ ਵੀਰੇ।
ਰੇਟ ਕੀ ਕਰਦੇ ਹੋ ਬਾਈ ਇਹਦਾ?
ਰੇਟ 1.30 ਵੀਰੇ।
ਛੱਡ ਕੇ ਨਹੀਂ ਦਿਓਗੇ ਲਾਸਟ?
1.10 ਦੀ ਦੇ ਦਾਂਗੇ।
ਆਪਣਾ ਨੰਬਰ ਬੋਲ ਦਿਓ ਬਾਈ।
99145 84879।
ਇੱਕ ਵਾਰ ਫਿਰ ਬੋਲ।
99145 84879।
ਆਹ ਕੱਟੀ ਆ ਨਾਲ?
ਹਾਂਜੀ।
ਆਹ ਕੱਟੀ ਆ ਦੋਸਤੋ ਨਾਲ। 5 ਦਿਨ ਦੀ ਸੂਈ ਹੋਈ ਆ। ਬਾਈ ਕਹਿੰਦਾ 12-13 ਕਿੱਲੋ ਬੋਲਾ ਤਿਆਰ ਆ। ਦੂਸਰੇ ਸੂਏ ਝੋਟੀ ਆ। ਮੂੰਹੋਂ ਕਿੰਨੇ ਦੰਦ ਆ ਵੀਰੇ?
6 ਦੰਦ ਬਾਈ।
ਮੂੰਹੋਂ 6 ਦੰਦ ਆ। ਮੂੰਹ ਮੱਥਾ ਦੇਖ ਸਕਦੇ ਹੋ ਦੋਸਤੋ, ਕੁੰਡਾ ਸਿੰਗ ਆ ਬਿਲਕੁਲ। ਆਹ ਕੱਟੀ ਬੈਠੀ ਆ ਨਾਲ ਤੇ ਝੋਟੀ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਖੋਲੀ ਬਾਈ। ਥਣ ਹਵਾਨਾ ਦੇਖ ਸਕਦੇ ਹੋ, ਮੋਟਾ ਥਣ ਲੱਗਿਆ, ਪੂਰੀ ਦੂਰੀ ਤੇ ਲੱਗਿਆ, ਕੱਲਾ ਕੱਲਾ ਨਿਖੜਵਾ ਥਣ ਲੱਗਿਆ। ਦੂਸਰੇ ਸੂਏ ਝੋਟੀ ਦੱਸਦਾ ਬਾਈ ਮੂੰਹੋਂ 6 ਦੰਦ ਹੈ, ਦਰਮਿਆਨੇ ਕੱਦ ਕਾਠ ਚ ਹੈ। ਘੁਮਾ ਦੇ ਬਾਈ, ਘੁਮਾ ਦੇ। ਥਣ ਹਵਾਨਾ ਦੇਖ ਸਕਦੇ ਹੋ ਦੋਸਤੋ, ਢਾਂਚਾ ਬਹੁਤ ਚੌੜਾ ਝੋਟੀ ਦਾ, ਦਰਮਿਆਨੇ ਕੱਦ ਕਾਠ ਚ ਹੈ, ਬਹੁਤ ਖੁੱਲੇ ਲੇਵੇ ਦੀ ਝੋਟੀ ਹੈ। ਕੱਲਾ ਕੱਲਾ ਥਣ ਲੱਗਿਆ ਦੂਰੀ ਤੇ। ਨੰਬਰ ਬਾਈ ਦਾ ਮੈਂ ਸਕਰੀਨ ਦੇ ਉੱਤੇ ਲਾ ਦੂੰਗਾ, ਜਿਹੜੇ ਵੀਰ ਨੂੰ ਝੋਟੀ ਪਸੰਦ ਆਉਂਦੀ ਹੈ ਝੋਟੀ ਖਰੀਦ ਸਕਦਾ। ਵੀਡੀਓ ਬਣਾਉਣ ਦਾ ਇੱਕ ਮਾਧਿਅਮ ਹੁੰਦਾ ਦੋਸਤੋ, ਕੋਈ ਪਸ਼ੂ ਦਾ ਆਈਡੀਆ ਮਿਲ ਜਾਂਦਾ, ਬਾਕੀ ਖਰੀਦਣੀ ਤੁਸੀਂ ਨੇ ਆਪਣੀ ਤਸੱਲੀ ਕਰਕੇ। ਘੁਮਾ ਲਾ ਵੀਰ, ਘੁਮਾ ਲਾ ਬਸ। ਬਹੁਤ ਸ਼ਾਨਦਾਰ ਝੋਟੀ ਆ ਦੋਸਤੋ, ਦੂਸਰੇ ਸੂਏ ਆ, ਮੂੰਹ ਮੱਥਾ ਦੇਖ ਸਕਦੇ ਹੋ, ਮੂੰਹੋਂ 6 ਦੰਦ ਹੈ। ਨੰਬਰ ਬਾਈ ਦਾ ਮੈਂ ਸਕਰੀਨ ਤੇ ਲਾ ਦੂੰਗਾ, ਖਰੀਦਣੀ ਤੁਸੀਂ ਆਪਣੀ ਤਸੱਲੀ ਨਾਲ ਹੈ, ਬਾਈ ਦੇ ਨੇੜੇ ਆ ਕੇ ਖਰੀਦ ਸਕਦੇ ਹੋ। ਸੁਨਾਮ ਟਿਕਾਣਾ ਵੀਰ ਦਾ। ਬਸ ਵੀਰ ਬੰਦ ਦੇ। ਥਣ ਹਵਾਨਾ ਇੱਕ ਵਾਰ ਫਿਰ ਦੋਸਤੋ ਨੇੜ ਤੋਂ ਦਿਖਾ ਦੇਣਾ। ਫੁੱਟਾਂ ਵਾਂਗੂ ਦੂਰੀ ਤੇ ਲੱਗੇ ਨੇ, ਮੋਟਾ ਥਣ ਲੱਗਿਆ ਦੁੱਧ ਵਾਲਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ।